ਮੈਂ ਤਿੰਨ ਸਾਲ ਦਾ ਸੀ ਜਦੋਂ ਫਾਦਰ ਸਾਹਿਬ ਐਕਸਪਾਇਰ ਹੋ ਗਏ ਸੀ, ਪਰ ਮੇਰੇ ਭਰਾਵਾਂ ਨੇ ਕਦੇ ਮੈਨੂੰ ਫੀਲ ਨਹੀਂ ਹੋਣ ਦਿੱਤਾ।
ਹੂੰ।
ਹੁਣ ਵੀ ਮੇਰੀ ਕੋਈ ਟੈਨਸ਼ਨ ਨਹੀਂ, ਨਾ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੁੰਦੀ ਹੈ। ਮੈਨੂੰ ਨਹੀਂ ਪਤਾ ਕੀ ਆ ਰਿਹਾ, ਕੀ ਜਾ ਰਿਹਾ।
ਜੀ।
ਵੱਡੇ ਬ੍ਰਦਰ ਹੈ ਡਾਕਟਰ ਨਿਰਮਲ ਸਿੰਘ, ਜਿੱਦਾਂ ਮੈਨੇਜਮੈਂਟ ਹੈ ਮੇਰੀ, ਸ਼ੂਟਿੰਗ ਹੈ ਔਰ ਟਰੈਵਲਿੰਗ ਹੈ ਕਿਤੇ ਜਾਂ ਹੋਰ ਚੀਜ਼ਾਂ ਨੇ। ਮੇਰਾ ਕੰਮ ਹੈ ਮੈਂ ਸਵੇਰੇ ਉੱਠ ਕੇ ਨਿਤਨੇਮ ਕਰਨਾ, ਜਿੰਮ ਲਾਉਣੀ, ਰਿਆਜ਼ ਕਰਨਾ ਅਤੇ ਗਾਉਣਾ।
ਜੀ। ਹੂੰ।
ਚੌਥੀ ਮੇਰੀ ਕੋਈ ਟੈਨਸ਼ਨ ਨਹੀਂ ਹੈਗੀ, ਬਾਕੀ ਟੈਨਸ਼ਨਾਂ ਸਾਰੀਆਂ ਭਰਾਵਾਂ ਨੇ ਚੱਕੀਆਂ ਹੋਈਆਂ ਨੇ।
ਹੂੰ।
ਅਤੇ ਮੇਰੀ ਕੰਮ ਹੁਣ ਪਿੱਛੇ ਫਲੱਡਾਂ ਦੇ ਵਿੱਚ ਇੱਕ ਮਹੀਨਾ ਸੇਵਾ ਚੱਲਦੀ ਰਹੀ, ਮੈਨੂੰ ਪਿੱਛੇ ਟੈਨਸ਼ਨ ਨਹੀਂ ਹੈਗੀ ਕੋਈ, ਉਹਨਾਂ ਦੇ ਸਿਰ 'ਤੇ ਹੀ ਫਿਰ ਮੈਂ ਸੇਵਾ ਵੀ ਤਾਂ ਹੀ ਕਰ ਪਾਉਂਦਾ ਜੀ।
ਵੈਰੀ ਗੁੱਡ।
ਅਤੇ ਬਾਕੀ ਮਨਮੋਹਨ ਵਾਰਸ ਜੀ, ਉਹ ਵੀ ਤਿੰਨ ਭਰਾ ਨੇ।
ਜੀ।
ਜਦੋਂ ਉਹ ਭਾਜੀ ਮਿਲਦੇ ਆ, ਉਹ ਵੀ ਬੜੀ ਐਪਰੀਸ਼ੀਏਟ ਕਰਦੇ ਆ ਇਸ ਗੱਲ ਨੂੰ, ਉਹਨਾਂ ਦਾ ਵੀ ਭਰਾਵਾਂ ਦਾ ਬਹੁਤ ਪਿਆਰ ਹੈ।
ਬਿਲਕੁਲ। ਹੂੰ।
ਹਰਭਜਨ ਮਾਨ ਭਾਜੀ ਉਹਨਾਂ ਨੂੰ ਮਿਲਦੇ ਆ, ਉਹਨਾਂ ਭਰਾਵਾਂ ਦਾ ਵੀ ਪਿਆਰ ਹੈ।
ਹੂੰ।
ਅਤੇ ਆਪਾਂ ਬਲੈਸਡ ਹਾਂ, ਭਰਾਵਾਂ ਵਰਗੀ ਕੋਈ ਦੁਨੀਆ 'ਤੇ ਜੈਡ ਸਿਕਿਉਰਿਟੀ ਵੀ ਕਹਿੰਦੇ ਵ ਵਧੀਆ ਵੱਡੀ ਚੀਜ਼ ਹੁੰਦੀ ਹੈ।
ਬਿਲਕੁਲ। ਹੂੰ।
ਅਤੇ ਮੈਂ ਅੱਗੇ ਅੱਗੇ ਸੋਚਦਾ, ਜਿਹੜੀ ਅਗਲੀ ਸਾਡੀ ਹੁਣ ਪੀੜ੍ਹੀਆਂ ਆ ਰਹੀਆਂ ਨੇ, ਘਰ ਦੇ ਵਿੱਚ ਇੱਕ ਇੱਕ ਜਾਂ ਦੋ ਦੋ ਬੱਚਾ ਹੈ, ਮੈਨੂੰ ਲੱਗਦਾ ਹੌਲੀ ਹੌਲੀ ਨਾ ਇਹ ਚੀਜ਼, ਜਿਹੜੇ ਰਿਸ਼ਤੇ ਹੈ ਸਾਡੀਆਂ ਮਾਸੀਆਂ ਦੇ, ਚਾਚਿਆਂ ਦੇ, ਤਾਇਆਂ ਦੇ, ਹੈ ਨਾ, ਇਹ ਘੱਟਦੇ ਜਾ ਰਹੇ ਆ, ਪਰ ਭਰਾਵਾਂ ਵਰਗਾ ਕੋਈ ਸਾਕ ਹੈ ਨਹੀਂ ਦੁਨੀਆ 'ਤੇ।
ਘੱਟਦੇ ਜਾ ਰਹੇ ਆ।